Khabarwaale TV ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਮੈਂ ਹਾਂ ਪਰਮਿੰਦਰ ਸਿੰਘ ਜੱਟਪੁਰੀ। ਅੱਜ ਅਸੀਂ ਉਸ ਧਰਤੀ ਤੇ ਪੁੱਜੇ ਹਾਂ ਜਿੱਥੇ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਸਰਬੰਸ ਦਾਨੀ, ਪੁੱਤਰਾਂ ਦੇ ਦਾਨੀ, ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਲੰਬਾ ਸਮਾਂ 30-35 ਸਾਲ ਜਿਹੜੇ ਹੈਗੇ ਆ ਇੱਥੇ ਇਹਨਾਂ ਗਲੀਆਂ ਤੇ ਖੇਡੇ। 6 ਸਾਲ ਦੀ ਉਮਰ ਦੇ ਵਿੱਚ ਆਪਣੇ ਪਿਤਾ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਨੌਵੇਂ ਪਾਤਸ਼ਾਹ ਉਹਨਾਂ ਦੇ ਨਾਲ ਇਸ ਧਰਤੀ ਤੇ ਆਏ ਸੀਗੇ ਕਿ ਉਹਨਾਂ ਨੇ 6 ਸਾਲ ਦੀ ਉਮਰ ਤੋਂ ਲਾ ਕੇ ਜਿਹੜਾ ਹੈਗਾ ਪੂਰੇ ਜਦੋਂ ਆਨੰਦਗੜ੍ਹ ਦਾ ਕਿਲ੍ਹਾ ਛੱਡਿਆ, ਛੋਟੇ ਸਾਹਿਬਜ਼ਾਦਿਆਂ ਦੇ ਵੱਡੇ ਸਾਹਿਬਜ਼ਾਦਿਆਂ ਦੇ ਨਾਲ, ਮਾਤਾ ਗੁਜਰੀ ਦੇ ਨਾਲ ਪਰਿਵਾਰ ਸਮੇਤ ਉਸ ਸਮੇਂ ਤੱਕ ਇੱਥੇ ਰਹੇ ਨੇ। ਭਾਵੇਂ ਇਹ ਜਿਹੜਾ ਆਨੰਦਗੜ੍ਹ ਦਾ ਕਿਲ੍ਹਾ ਮੁਗਲਾਂ ਨੇ ਢਹਿ ਢੇਰੀ ਕਰ ਦਿੱਤਾ ਸੀ ਤੇ ਉਸ ਤੋਂ ਬਾਅਦ ਦੇ ਵਿੱਚ ਜਿਹੜਾ ਹੈਗਾ ਇਸ ਨੂੰ ਜਿਹੜੇ ਕਾਰ ਸੇਵਾ ਵਾਲੇ ਬਾਬਿਆਂ ਨੇ ਜਿਹੜਾ ਹੈਗਾ ਇਸ ਨੂੰ ਦੁਬਾਰਾ ਸਰਜੀਤ ਕੀਤਾ। ਤੇ ਇਹ ਜਿਹੜੀ ਧਰਤੀ ਭਾਗਾਂ ਵਾਲੀ ਧਰਤੀ ਆ, ਕਿਉਂਕਿ ਗੁਰੂ ਗੋਬਿੰਦ ਸਿੰਘ ਜੀ ਨੇ ਇਹ ਕਿਲ੍ਹਾ ਖੁਦ ਬਣਵਾਏ ਸੀ, 5 ਕਿਲ੍ਹੇ ਬਣਵਾਏ ਸੀ। ਇਹਦੇ ਬਾਰੇ ਪੂਰੀ ਇਤਿਹਾਸਕ ਜਾਣਕਾਰੀ ਲਈ ਜਿਹੜੇ ਕਾਰ ਸੇਵਾ ਵਾਲੇ ਜਿਹੜੇ ਡੇਰਾ ਜਿਹੜਾ ਬਾਬੇ ਨੇ ਉਹਨਾਂ ਦੇ ਜਿਹੜੇ ਮੁੱਖ ਹੈੱਡ ਗ੍ਰੰਥੀ ਇਸ ਆਨੰਦਗੜ੍ਹ ਕਿਲ੍ਹੇ ਦੇ ਹੈੱਡ ਗ੍ਰੰਥੀ ਭਾਈ ਜੋਬਨਜੀਤ ਸਿੰਘ ਜੀ ਨਾਲ ਤੁਹਾਨੂੰ ਮੁਲਾਕਾਤ ਕਰਾਵਾਂਗੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ Khabarwaale TV ਤੇ।
ਧੰਨਵਾਦ ਜੀ।
ਬਾਬਾ ਜੀ, ਇਸ ਇਤਿਹਾਸ ਬਾਰੇ ਜਿਹੜਾ ਹੈਗਾ ਆਪਾਂ ਜਿਹੜਾ ਹੈਗਾ ਇਹਦੀ ਗੱਲ ਕਰਨੀ ਹੈ ਸੰਖੇਪ ਦੇ ਵਿੱਚ, ਇਹਦੇ ਬਾਰੇ ਜਾਣਕਾਰੀ ਦੱਸੋ ਸੰਗਤਾਂ ਨੂੰ, ਕਿਉਂਕਿ ਬਹੁਤ ਸਾਰੇ ਲੋਕਾਂ ਨੂੰ ਇੰਨਾ ਪਤਾ ਵਾ ਜਿਹੜਾ ਵੀ ਗੁਰੂ ਗੋਬਿੰਦ ਸਿੰਘ ਜੀ ਨੇ ਇੱਥੇ ਅੰਮ੍ਰਿਤ ਤਿਆਰ ਕੀਤਾ, ਖੰਡੇ ਬਾਟੇ ਦਾ ਖਾਲਸਾ ਫੌਜ ਤਿਆਰ ਕੀਤੀ, ਬਸ ਆਨੰਦਗੜ੍ਹ ਦਾ ਕਿਲ੍ਹਾ ਛੱਡਿਆ ਤੇ ਇੱਥੋਂ ਤੱਕ ਸੀਮਿਤ ਨੇ।
ਜੀ।
ਬਹੁਤ ਸਾਰੀ ਸਿੱਖ ਸੰਗਤ ਜਾਂ ਨਵੀਂ ਜਨਰੇਸ਼ਨ, ਅਸੀਂ ਨਵੀਂ ਜਨਰੇਸ਼ਨ ਦੇ ਲਈ ਇਹ ਜ਼ਰੂਰੀ ਆ ਕਿਉਂਕਿ ਉਹਨਾਂ ਨੂੰ ਜਿਹੜੀ ਜਾਣਕਾਰੀ ਡਿਜੀਟਲ ਮੀਡੀਆ ਰਾਹੀਂ ਦੇਣੀ। ਬਾਬਾ ਜੀ, ਭਾਈ ਜੋਬਨਜੀਤ ਸਿੰਘ ਜੀ, ਤੇ ਇਹਦੇ ਬਾਰੇ ਸਾਨੂੰ ਸੰਗਤਾਂ ਨੂੰ ਜਾਣਕਾਰੀ ਦਿਓ ਜੀ।
ਸਭ ਤੋਂ ਪਹਿਲਾਂ ਗੁਰੂ ਪਿਆਰੀ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਪਾਵਨ ਸਥਾਨ ਦੇ ਜਿਸ ਦੇ ਆਪ ਜੀ ਦਰਸ਼ਨ ਦੀਦਾਰ ਕਰ ਰਹੇ ਹੋ, ਇਹ ਉਹ ਪਾਵਨ ਇਤਿਹਾਸਿਕ ਸਥਾਨ ਹੈ ਜਿਸ ਦਾ ਜੋ ਕਿਲ੍ਹਾ ਆਨੰਦਗੜ੍ਹ ਸਾਹਿਬ ਜੀ ਦਾ ਮੂਲ ਨੀਂਹ ਪੱਥਰ ਜੋ ਹੈ ਕਲਗੀਧਰ ਪਾਤਸ਼ਾਹ ਜੀ ਨੇ ਆਪ ਰੱਖਿਆ ਸੀ ਜਿਹੜਾ ਬਾਅਦ ਦੇ ਵਿੱਚ ਮੁਗਲਾਂ ਦੁਆਰਾ ਢਾਹ ਦਿੱਤਾ ਗਿਆ।
ਜੀ,
ਆਪ ਜੀ ਦੀ ਵਧੇਰੇ ਜਾਣਕਾਰੀ ਵਾਸਤੇ ਦਰਸਾਇਆ ਜਾਂਦਾ ਹੈ ਕਿ ਇਸ ਤੋਂ ਇਲਾਵਾ 4 ਕਿਲ੍ਹੇ ਹੋਰ ਕਲਗੀਧਰ ਪਾਤਸ਼ਾਹ ਜੀ ਨੇ ਸ੍ਰੀ ਅਨੰਦਪੁਰ ਸਾਹਿਬ ਨਗਰੀ ਦੀ ਸੁਰੱਖਿਆ ਵਾਸਤੇ, ਸੁਰੱਖਿਆ ਨਜ਼ਰ ਨੂੰ ਮੁੱਖ ਰੱਖਦਿਆਂ ਹੋਇਆਂ ਤਿਆਰ ਕਰਵਾਏ ਸਨ, ਜਿਨ੍ਹਾਂ ਦੇ ਨਾਮ ਕਿਲ੍ਹਾ ਤਾਰਾਗੜ੍ਹ ਸਾਹਿਬ, ਕਿਲ੍ਹਾ ਹੋਲਗੜ੍ਹ ਸਾਹਿਬ, ਕਿਲ੍ਹਾ ਲੋਹਗੜ੍ਹ ਸਾਹਿਬ ਅਤੇ ਕਿਲ੍ਹਾ ਫਤਿਹਗੜ੍ਹ ਸਾਹਿਬ।
ਜੀ।
ਇਹ 5 ਕਿਲ੍ਹੇ ਹਨ। ਉਸ ਤੋਂ ਉਪਰੰਤ ਹੋਰ ਬੇਅੰਤ ਇਤਿਹਾਸਿਕ ਅਸਥਾਨ ਹਨ ਜਿਨ੍ਹਾਂ ਦੇ ਆਪ ਜੀ ਇੱਥੇ ਆ ਕਰਕੇ ਦਰਸ਼ਨ ਦੀਦਾਰ ਕਰ ਸਕਦੇ ਹੋ।
ਸੋ ਜੋ ਜਦੋਂ
ਜਿਹੜੇ ਇਹ ਪੰਜੇ ਕਿਲ੍ਹੇ ਨੇ, ਇਹ ਆਲੇ ਦੁਆਲੇ ਨੇ ਅਨੰਦਪੁਰ ਸਾਹਿਬ ਦੇ ਜਾਂ ਸ਼ਹਿਰ ਦੇ ਜਾਂ?
ਜੀ ਬਿਲਕੁਲ, ਜਿਹੜੇ ਕਿਲ੍ਹੇ ਹਨ ਉਹ ਤਕਰੀਬਨ ਜਿਹੜਾ ਕਿਲ੍ਹਾ ਤਾਰਾਗੜ੍ਹ ਸਾਹਿਬ ਹੈ ਜੀ, ਉਹ ਕਿਲ੍ਹਾ ਆਨੰਦਗੜ੍ਹ ਸਾਹਿਬ ਤੋਂ ਉਸ ਦੀ ਦੂਰੀ ਤਕਰੀਬਨ 3 ਕਿਲੋਮੀਟਰ 'ਤੇ ਹੈ।
ਜੀ ਜੀ
ਜਿਹੜਾ ਕਿਲ੍ਹਾ ਲੋਹਗੜ੍ਹ ਸਾਹਿਬ ਹੈ ਉਸ ਦੀ ਤਕਰੀਬਨ 1.5 ਕਿਲੋਮੀਟਰ ਦੂਰੀ ਹੈ।
ਜੀ।
ਤਾਰਾਗੜ੍ਹ ਸਾਹਿਬ ਜਾਂ ਫਤਿਹਗੜ੍ਹ ਸਾਹਿਬ ਜਾਂ ਹੋਰ ਜਿਹੜੇ ਕਿਲ੍ਹੇ ਹੈ ਉਹਨਾਂ ਦੀ ਵੀ ਇਤਨੀ ਇਤਨੀ ਦੂਰੀ ਹੈ।
ਆ ਤੁਹਾਨੂੰ ਸਾਰੇ ਆ ਕਿਲ੍ਹੇ ਨਾਲ ਦੀ ਨਾਲ ਦਿਖਾ ਰਹੇ ਹਾਂ। ਇਹ ਕਿਲ੍ਹੇ ਗੁਰੂ ਗੋਬਿੰਦ ਸਿੰਘ ਜੀ ਨੇ ਖੁਦ ਬਣਵਾਏ ਸਨ, ਜਿਹੜੇ ਕਿ ਮੁਗਲਾਂ ਨੇ ਢਾਹ ਦਿੱਤੇ ਸੀ। ਬਾਬਾ ਜੀ ਨੇ ਦੱਸਿਆ ਹੈ, ਇਹ ਕਿਲ੍ਹੇ ਉਹ ਨੇ ਜਿਹੜੇ ਕਿ ਅਨੰਦਪੁਰ ਵਾਸੀਆਂ ਦੀ ਸੁਰੱਖਿਆ ਵਾਸਤੇ ਜਦੋਂ ਖਾਲਸਾ ਫੌਜ ਤਿਆਰ ਕਰ ਲਈ ਸੀ ਉਸ ਸਮੇਂ ਜਿਹੜੇ ਇਹ ਬਣਾਏ ਸੀ, ਜਦੋਂ ਇੱਕ ਛਾਉਣੀ ਦੇ ਰੂਪ ਦੇ ਵਿੱਚ ਖਾਲਸਾ ਫੌਜ ਦੀ ਛਾਉਣੀ ਸੀ, ਗੁਰੂ ਗੋਬਿੰਦ ਸਿੰਘ ਜੀ ਦੀ ਫੌਜ ਤੇ ਸੰਤ ਸਿਪਾਹੀ ਦੀ ਫੌਜ।
ਜੀ
ਬਾਬਾ ਜੀ, ਇਹਦੇ ਬਾਰੇ ਦੱਸੋ, ਇਹ ਜਿਹੜੀ ਜਗ੍ਹਾ ਜਿਹੜੀ ਅਨੰਦਪੁਰ ਸਾਹਿਬ ਦਾ ਜਿੱਥੇ ਇਹ ਸਥਾਨ ਬਣੇ ਨੇ, ਇਹ ਗੁਰੂ ਤੇਗ ਬਹਾਦਰ ਜੀ ਨੇ ਕਦੋਂ ਲਈ, ਇਹ ਖਰੀਦੀ ਸੀ, ਕਿਸ ਤੋਂ ਖਰੀਦੀ ਸੀ?
ਜੀ ਜੀ। ਧੰਨ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਨੇ, ਸੰਗਤ ਜੀ, ਇਹ ਸ੍ਰੀ ਅਨੰਦਪੁਰ ਸਾਹਿਬ ਜੀ ਦੀ ਪਾਵਨ ਸਰਜ਼ਮੀਂ ਹੈ, ਧਰਤੀ ਹੈ।
ਜੀ
ਇਹ 13 ਮਈ 1665 ਈਸਵੀ ਨੂੰ ਰਾਜਾ ਦੀਪ ਚੰਦ ਜੋ ਬਿਲਾਸਪੁਰ ਰਿਆਸਤ ਦਾ ਰਾਜਾ ਸੀ, ਉਸ ਦੀ ਵਿਧਵਾ ਰਾਣੀ ਚੰਪਾ ਤੋਂ ਮੁੱਲ ਖਰੀਦੀ ਸੀ।
ਜੀ ਜੀ। ਪਹਿਲਾਂ ਇਹ ਵੀ ਪਤਾ ਲੱਗਾ ਬਾਬਾ ਜੀ, ਉਹ ਭੇਟ ਕਰ ਰਹੇ ਸੀਗੇ, ਮੁਫਤ ਵਿੱਚ ਭੇਟ ਕਰ ਰਹੇ ਸੀ ਚੰਪਾ ਰਾਣੀ।
ਬਿਲਕੁਲ ਬਿਲਕੁਲ ਜੀ, ਉਹ ਸੇਵਾ ਕਰਨਾ ਚਾਹੁੰਦੇ ਸੀ, ਉਹਨਾਂ ਦੇ ਮਨ ਵਿੱਚ ਭਾਵਨਾ ਸੀ, ਕਿਉਂਕਿ ਸਤਿਗੁਰੂ ਜੀ ਦਾ ਤੇਜ ਪ੍ਰਤਾਪ ਇਤਨਾ ਸੀ, ਸਤਿਗੁਰੂ ਜੀ ਮਿਲਾਪੜੇ ਇਤਨੇ ਸਨ ਕਿ ਉਹਨਾਂ ਦਾ ਜੋ ਮਨ ਹੈ ਉਹ ਪਸੀਜ ਗਿਆ।
ਜੀ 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 ਜੀ
ਉਹਨਾਂ ਦੇ ਮਨ ਵਿੱਚ ਇਹ ਭਾਵਨਾ ਆਈ ਕਿ ਸਤਿਗੁਰੂ ਜੀ ਨੂੰ ਕੁਝ ਭੇਟਾ ਕੀਤਾ ਜਾਵੇ।
ਜੀ
ਤਾਂ ਕਰਕੇ ਉਹਨਾਂ ਨੇ ਇਹ ਜੋ ਪੰਜਾਂ ਪਿੰਡਾਂ ਦੀ ਜ਼ਮੀਨ ਹੈ ਜੋ ਕਹਿਲੂਰ ਰਿਆਸਤ ਦੇ ਵਿੱਚ ਆਉਂਦੀ ਹੈ, ਉਹ ਭੇਟਾ ਕਰਨੀ ਚਾਹੀ।
ਜੀ ਜੀ
ਪਰ ਸਤਿਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀਆਂ ਨੇ ਅਗਾਂਹ ਵਧੂ ਬਿਰਤੀ ਨੂੰ ਜਾਣਦਿਆਂ ਹੋਇਆਂ ਇਹ ਜੋ ਜ਼ਮੀਨ ਹੈ 2200 ਰੁਪਈਆ ਦੇ ਕਰਕੇ ਮੁੱਲ ਖਰੀਦੀ, ਮੁੱਲ ਖਰੀਦ ਕਰਕੇ ਇਸ ਦੀ ਰਜਿਸਟਰੀ ਵਗੈਰਾ ਜੋ ਵੀ ਉਸ ਵਿਧਾਨ ਸਨ ਉਹ ਕਰਵਾਏ।
ਜੀ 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 ਜੀ। ਆਪਣੀ ਮਾਤਾ ਜੀ ਦੇ ਨਾਮ ਤੇ, ਮਾਤਾ ਚੱਕ ਨਾਨਕੀ ਦੇ ਨਾਮ ਤੇ ਜਿਹੜਾ ਹੈਗਾ ਇਹ ਜ਼ਮੀਨ ਜਿਹੜੀ ਖਰੀਦੀ ਆ, ਜਿਹੜਾ ਇਤਿਹਾਸਕਾਰਾਂ ਦੇ ਅਨੁਸਾਰ।
ਬਿਲਕੁਲ,
ਜੀ
ਜੋ ਸਭ ਤੋਂ ਪਹਿਲਾਂ ਇਹਦਾ ਨਾਮ ਹੈ ਅਨੰਦਪੁਰ ਸਾਹਿਬ ਨਗਰੀ ਦਾ, ਉਹ ਮਾਖੋਵਾਲ ਸੀ।
ਜੀ
ਉਸ ਤੋਂ ਉਪਰੰਤ ਜਦੋਂ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਇਹ ਜ਼ਮੀਨ ਖਰੀਦ ਲਈ ਹੈ, ਉਸ ਤੋਂ ਬਾਅਦ ਧੰਨ ਸਤਿਗੁਰੂ ਤੇਗ ਬਹਾਦਰ ਜੀ ਨੇ ਆਪਣੇ ਮਾਤਾ ਨਾਨਕੀ ਜੀ ਦੇ ਨਾਮ 'ਤੇ ਚੱਕ ਮਾਤਾ ਨਾਨਕੀ ਇਸ ਨਗਰੀ ਦਾ ਨਾਮ ਰੱਖਿਆ, ਜੋ ਬਾਅਦ ਵਿੱਚ ਤਬਦੀਲ ਹੋ ਕਰਕੇ ਸ੍ਰੀ ਅਨੰਦਪੁਰ ਸਾਹਿਬ ਦੇ ਨਾਮ ਦੇ ਨਾਲ ਪ੍ਰਸਿੱਧ ਹੋਇਆ।
ਜੀ ਜੀ ਜੀ। ਬਾਬਾ ਜੀ, ਇਹ ਜਿਹੜਾ ਪ੍ਰਬੰਧ ਆ ਇਹਦਾ ਕਿਲ੍ਹੇ ਦਾ, ਇਹ ਕੌਣ ਦੇਖ ਰਿਹਾ ਹੈ? ਇਹ ਸ਼੍ਰੋਮਣੀ ਕਮੇਟੀ ਦੇਖ ਰਹੀ ਹੈ ਇਹ ਜਿਹੜਾ? ਪਰ ਮੁਗਲ ਤਾਂ ਇਹ ਵੀ ਦੱਸ ਦਿਓ ਨਾਲ ਢਹਿ ਢੇਰੀ ਕਰ ਗਏ ਸੀ ਕਿਲ੍ਹਿਆਂ ਨੂੰ, ਜਿਹੜਾ ਹੈਗਾ ਬਾਅਦ ਦੇ ਵਿੱਚ ਇਹਨਾਂ ਨੂੰ ਸੁਰਜੀਤ ਕੀਤਾ ਕਿਵੇਂ, ਕਿਸ ਨੇ ਕੀਤਾ?
ਜੀ। ਸਭ ਤੋਂ ਮੈਂ ਅਹਿਮ ਸਵਾਲ ਆਪ ਜੀ ਨੇ ਕੀਤਾ ਹੈ।
ਜੀ।
ਜਦੋਂ ਕਲਗੀਧਰ ਪਾਤਸ਼ਾਹ ਜੀ 6 ਅਤੇ 7 ਪੋਹ ਦੀ ਦਰਮਿਆਨੀ ਰਾਤ ਨੂੰ ਕਿਲ੍ਹਾ ਆਨੰਦਗੜ੍ਹ ਸਾਹਿਬ ਜੀ ਨੂੰ ਤਿਆਗ ਕੇ ਚਲੇ ਗਏ, ਉਸ ਤੋਂ ਬਾਅਦ ਮੁਗਲਾਂ ਨੇ ਇਹ ਸਾਰਾ ਕੇਸਗੜ੍ਹ ਸਾਹਿਬ ਤੋਂ ਲੈ ਕੇ ਜਾਂ ਤੰਬੂ ਸਾਹਿਬ ਵੀ ਨਾਮ ਆਉਂਦਾ ਇਤਿਹਾਸ ਵਿੱਚ, ਕੇਸਗੜ੍ਹ ਸਾਹਿਬ ਦਾ ਪਹਿਲਾ ਨਾਮ ਤੰਬੂ ਸਾਹਿਬ ਹੈ।
ਜੀ। ਜੀ ਜੀ
ਉਸ ਤੋਂ ਉਰਾਰਲੇ ਪਾਸੇ ਨੈਣਾ ਦੇਵੀ ਵਾਲੇ ਪਾਸੇ ਨੂੰ ਸਾਰੀਆਂ ਜਿਤਨੀਆਂ ਇਮਾਰਤਾਂ ਸਨ ਉਹ ਸਾਰੀਆਂ ਤਹਿਸ ਨਹਿਸ ਕਰ ਦਿੱਤੀਆਂ।
ਹਾਂਜੀ ਜੀ।
ਤਾਂ ਉਸ ਤੋਂ ਬਾਅਦ ਕਾਫੀ ਵਕਫੇ ਬਾਅਦ ਤਕਰੀਬਨ ਸੰਨ 1934 ਦੇ ਵਿੱਚ ਨਗਰ ਨੌਰਾ ਦੇ ਰਹਿਣ ਵਾਲੇ ਬਹੁਤ ਹੀ ਗੁਰਮੁਖ ਪਿਆਰੇ ਸ੍ਰੀਮਾਨ ਸੰਤ ਬਾਬਾ ਸੇਵਾ ਸਿੰਘ ਜੀ ਇਸ ਇਤਿਹਾਸਕ ਸਥਾਨ ਦੇ ਦਰਸ਼ਨ ਦੀਦਾਰ ਕਰਨ ਵਾਸਤੇ ਆਏ।
ਜੀ ਜੀ ਜੀ।
ਤਾਂ ਇੱਥੇ ਆਣ ਕਰਕੇ ਉਹ ਜਦੋਂ ਦਰਸ਼ਨ ਦੀਦਾਰ ਕਰ ਰਹੇ ਸਨ ਤਾਂ ਇੱਕ ਬਜ਼ੁਰਗ ਮਾਤਾ ਜੀ ਉਹਨਾਂ ਨੂੰ ਮਿਲੇ।
ਜੀ।
ਆਣ ਕਰਕੇ ਉਹਨਾਂ ਨੇ ਪੁੱਛਿਆ, ਮਾਤਾ ਜੀ ਨੇ ਪੁੱਛਿਆ, ਇਹ ਗੁਰਮੁਖੋ, ਇਹ ਬੱਚੇ ਇਸ ਖੋਲਿਆਂ ਦੇ ਕੀ ਦਰਸ਼ਨ ਕਰ ਰਹੇ ਹੋ, ਕੀ ਵੇਖ ਰਹੇ ਹੋ ਉਹਨਾਂ ਖੋਲਿਆਂ ਵਿੱਚ?
ਜੀ ਹੂੰ
ਤਾਂ ਬਾਬਾ ਸੇਵਾ ਸਿੰਘ ਜੀ ਨੇ ਮਾਤਾ ਜੀ ਨੂੰ ਉੱਤਰ ਦਿੱਤਾ, ਵੈਰਾਗ ਆ ਗਿਆ, ਜਲ ਜੋ ਨੇਤਰਾਂ ਵਿੱਚ ਜਲ ਆ ਗਿਆ ਬਾਬਾ ਜੀ ਦੇ। ਤਾਂ ਉਹਨਾਂ ਨੇ ਬਚਨ ਕੀਤਾ, ਆਂਦੇ ਮਾਤਾ ਜੀ ਜੇ ਕਲਗੀਧਰ ਪਾਤਸ਼ਾਹ ਨੂੰ ਭਾਇਆ ਤਾਂ ਇਹ ਖੋਲੇ ਖੋਲਿਆਂ ਦੀ ਸ਼ਕਲ 'ਚ ਨਹੀਂ ਰਹਿਣਗੇ, ਇਹ ਸੁੰਦਰ ਇਮਾਰਤਾਂ ਵਿੱਚ ਤਬਦੀਲ ਹੋਣਗੇ।
ਜੀ ਜੀ ਜੀ
ਉਸ ਤੋਂ ਬਾਅਦ ਦੇ ਵਿੱਚ ਬਾਬਾ ਸੇਵਾ ਸਿੰਘ ਜੀ ਨੇ ਕਲਗੀਧਰ ਪਾਤਸ਼ਾਹ ਦੀ ਓਟ ਆਸਰਾ ਚਰਨਾਂ ਦਾ ਤੱਕਦਿਆਂ ਹੋਇਆਂ 1934 ਦੇ ਵਿੱਚ ਇਹ ਸੇਵਾਵਾਂ ਆਰੰਭ ਕੀਤੀਆਂ। ਪੜਾਅ ਦਰ ਪੜਾਅ ਹੁੰਦਿਆਂ ਹੋਇਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਅੱਜ ਤੱਕ ਇਹ ਜੋ ਸੇਵਾਵਾਂ ਨਿਰੰਤਰ ਜਾਰੀ ਹਨ। ਜੋ ਸੁੰਦਰ ਇਮਾਰਤ ਪਿੱਛੇ ਆਪ ਜੀ ਸੰਗਤ ਜੀ ਤੱਕ ਰਹੇ ਹੋ, ਇਹ ਬਾਬਾ ਸੇਵਾ ਸਿੰਘ ਜੀ ਨੇ ਸੰਗਤਾਂ ਦੇ ਸਹਿਯੋਗ ਦੇ ਨਾਲ ਤਿਆਰ ਕਰਵਾਈ, ਜੋ ਅੱਜ ਆਪ ਜੀ ਸ਼ਾਨਾ ਮੱਤਾ ਇਤਿਹਾਸ ਇਸ ਇਮਾਰਤ ਦੇ ਰਾਹੀਂ ਆਪ ਜੀ ਦਰਸ਼ਨ ਦੀਦਾਰ ਕਰ ਸਕਦੇ ਹੋ।
ਜੀ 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 ਜੀ। ਬਾਬਾ ਜੀ, ਇਹਦਾ ਪ੍ਰਬੰਧ ਹੁਣ ਜਿਹੜਾ ਹੈਗਾ ਕੌਣ ਦੇਖ ਰਹੇ ਨੇ ਇਹਨਾਂ ਦਾ ਜਿਹੜਾ, ਕਿਉਂਕਿ ਇਹ ਆਨੰਦਗੜ੍ਹ ਕਿਲ੍ਹਾ ਜਿਵੇਂ ਤਖਤ ਸ੍ਰੀ ਕੇਸਗੜ੍ਹ ਸਾਹਿਬ ਤੋਂ ਵੱਖਰਾ ਵੀ, ਜਿਵੇਂ ਉੱਥੇ ਸ਼੍ਰੋਮਣੀ ਕਮੇਟੀ ਦਾ, ਇੱਥੇ ਤਾਂ ਕਾਰਸੇ ਵਾਲੇ ਬਾਬਾ ਲਾਭ ਸਿੰਘ ਦਾ ਜਿਹੜਾ ਹੈਗਾ ਡੇਰਾ ਵਾ, ਤੇ ਇਹਦਾ ਪ੍ਰਬੰਧ ਜਿਹੜਾ ਹੈਗਾ ਕੌਣ ਦੇਖ ਰਿਹਾ ਜੀ?
ਜੀ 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 ਬਿਲਕੁਲ ਜੀ। ਜੋ ਜਦੋਂ ਕਾਰ ਸੇਵਾ ਕਿਲ੍ਹਾ ਆਨੰਦਗੜ੍ਹ ਸਾਹਿਬ ਜੀ ਦੇ ਮੋਢੀ ਸ੍ਰੀਮਾਨ ਸੰਤ ਬਾਬਾ ਸੇਵਾ ਸਿੰਘ ਜੀ ਨੇ 1934 ਦੇ ਵਿੱਚ ਤਕਰੀਬਨ ਇਹ ਕਿਲ੍ਹਾ ਆਨੰਦਗੜ੍ਹ ਸਾਹਿਬ ਜਾਂ ਹੋਰ ਲਾਗੇ ਲਾਗੇ ਜਿਹੜੇ ਨੇੜੇ ਇਮਾਰਤਾਂ ਸਨ ਉਹ ਸਾਰੀਆਂ ਤਿਆਰ ਕਰਵਾਈਆਂ।
ਜੀ ਜੀ
ਉਸ ਤੋਂ ਬਾਅਦ ਵਿੱਚ ਬਾਬਾ ਸੇਵਾ ਸਿੰਘ ਜੀ ਨੇ ਅਗਾਂਹ ਵਧੂ ਬਿਰਤੀ ਨੂੰ ਧਾਰਦਿਆਂ ਹੋਇਆਂ ਇਹ ਕਾਰ ਸੇਵਾ ਜੋ ਕਿਲ੍ਹਾ ਆਨੰਦਗੜ੍ਹ ਸਾਹਿਬ ਹੈ, ਇਹਦੀ ਇਮਾਰਤ ਸ਼੍ਰੋਮਣੀ ਕਮੇਟੀ ਨੂੰ ਜੋ ਸੌਂਪ ਦਿੱਤੀ ਕਿ ਜਿਹੜਾ ਪ੍ਰਬੰਧ ਹੈ ਜਾਂ ਦੇਖ ਰੇਖ ਹੈ ਹੁਣ ਜੋ ਕਿਲ੍ਹਾ ਆਨੰਦਗੜ੍ਹ ਸਾਹਿਬ ਦੀ ਹੈ ਉਹ ਸ਼੍ਰੋਮਣੀ ਕਮੇਟੀ ਹੀ ਕਰਦੀ ਹੈ।
ਜੀ
ਪਰ ਜ਼ਿਕਰਯੋਗ ਇਹ ਹੈ ਜੋ ਕਿਲ੍ਹਾ ਆਨੰਦਗੜ੍ਹ ਸਾਹਿਬ ਵਿਖੇ ਮਹਾਨ ਲੰਗਰ ਚੱਲਦਾ ਹੈ ਜਾਂ ਪੁਰਾਣੀ ਜਿਹੜੀ ਇਤਿਹਾਸਕ ਬਾਉਲੀ ਹੈ ਉਹਦੀ ਜੋ ਸਾਂਭ ਸੰਭਾਲ ਹੈ ਉਹ ਕਾਰ ਸੇਵਾ ਕਿਲ੍ਹਾ ਆਨੰਦਗੜ੍ਹ ਸਾਹਿਬ ਜੀ ਵੱਲੋਂ ਕੀਤੀ ਜਾਂਦੀ ਹੈ।
ਜੀ।
ਜੋ ਬਾਬਾ ਸੇਵਾ ਸਿੰਘ ਜੀ ਤੋਂ ਬਾਅਦ ਵਿੱਚ ਕਾਰ ਸੇਵਾ ਕਿਲ੍ਹਾ ਆਨੰਦਗੜ੍ਹ ਸਾਹਿਬ ਜੀ ਦੇ ਮੁਖੀ ਬਣੇ ਸ੍ਰੀਮਾਨ ਸੰਤ ਬਾਬਾ ਭਾਗ ਸਿੰਘ ਸਾਹਿਬ ਜੀ, ਉਹਨਾਂ ਤੋਂ ਉਪਰੰਤ ਬਾਬਾ ਲਾਭ ਸਿੰਘ ਜੀ, ਉਹਨਾਂ ਤੋਂ ਉਪਰੰਤ ਬਾਬਾ ਹਰਭਜਨ ਸਿੰਘ ਸਾਹਿਬ ਜੀ ਭਲਵਾਨ, ਹੁਣ ਮੌਜੂਦਾ ਮੁਖੀ ਸੰਗਤਾਂ ਦੇ ਸਹਿਯੋਗ ਦੇ ਨਾਲ ਸ੍ਰੀਮਾਨ ਸੰਤ ਬਾਬਾ ਸੁੱਚਾ ਸਿੰਘ ਜੀ ਗੁਰੂ ਸਾਹਿਬ ਜੀ ਦੀ ਅਸੀਸ ਦੁਆਰਾ ਇਸ ਜੋ ਸੇਵਾਵਾਂ ਹਨ ਨਿਰੰਤਰ ਜਾਰੀ ਹਨ, ਜੋ ਨਿਭਾਈਆਂ ਜਾ ਰਹੀਆਂ ਹਨ।
ਜੀ ਜੀ। ਬਾਬਾ ਜੀ, ਇੱਕ ਆਪਾਂ ਥੋੜ੍ਹਾ ਜਿਹਾ ਗੱਲ ਕਰ ਲਈਏ, ਉਹਦੇ ਵਿੱਚੋਂ ਸਕਿਪ ਹੋ ਗਿਆ ਵੀ ਜਦੋਂ ਗੁਰੂ ਸਾਹਿਬ ਜੀ ਇੱਥੋਂ ਛੱਡ ਕੇ ਗਏ ਆ, ਉਦੋਂ ਕਿੰਨਾ ਸਾਲ ਇੱਥੇ ਰਹੇ ਆ ਤੇ ਉਦੋਂ ਕਿਹੋ ਜਿਹਾ ਇੱਥੇ ਜਿਹੜਾ ਵਾਤਾਵਰਨ ਸੀ, ਉਹਦੇ ਬਾਰੇ ਥੋੜ੍ਹਾ ਜਿਹਾ ਪਿਛੋਕੜ ਇਤਿਹਾਸ ਬਾਰੇ ਦੱਸਿਓ।
ਜੀ। ਤੇ ਧੰਨ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸੰਗਤ ਜੀ ਇੱਥੇ ਤਕਰੀਬਨ 6 ਸਾਲ ਦੀ ਉਮਰ ਵਿੱਚ ਆਏ ਹੈ, ਜੋ ਕਿ ਆਪਣੇ ਦਾਦੀ ਮਾਤਾ ਮਾਤਾ ਨਾਨਕੀ ਜੀ ਅਤੇ ਮਾਤਾ ਮਾਤਾ ਗੁਜਰ ਕੌਰ ਜੀ ਦੇ ਨਾਲ ਹੋਰ ਜੋ ਸੰਗੀ ਸਾਥੀ ਗੁਰਸਿੱਖ ਸੰਗਤਾਂ ਸਨ, ਉਹਨਾਂ ਦੇ ਨਾਲ 6 ਸਾਲ ਦੀ ਉਮਰ ਵਿੱਚ ਤਕਰੀਬਨ ਸਤਿਗੁਰੂ ਜੀ ਇੱਥੇ ਆਏ ਹੈ, ਜੋ ਉਸ ਤੋਂ ਉਪਰੰਤ 35 ਸਾਲ ਲਗਾਤਾਰ ਇਸ ਪਾਵਨ ਪਵਿੱਤਰ ਧਰਤੀ ਨੂੰ ਸਤਿਗੁਰੂ ਜੀ ਨੇ ਆਪਣੀ ਚਰਨ ਛੋਹ ਪ੍ਰਾਪਤ ਕਰਵਾਈ ਹੈ, ਜੋ ਕਿ ਮਹਾਨ ਪਾਵਨ ਪਵਿੱਤਰ ਇਤਿਹਾਸਕ ਸਥਾਨ ਅੱਜ ਸੰਗਤਾਂ ਦਰਸ਼ਨ ਦੀਦਾਰ ਕਰ ਰਹੀਆਂ ਹਨ। ਉਹ ਕਲਗੀਧਰ ਸਤਿਗੁਰੂ ਜੀ ਦੇ ਪਾਵਨ ਚਰਨ ਛੋਹ ਪ੍ਰਾਪਤ ਇਤਿਹਾਸਕ ਸਥਾਨ ਹਨ। ਉਸ ਤੋਂ ਉਪਰੰਤ ਵੱਖ-ਵੱਖ ਘਟਨਾਵਾਂ ਦਾ ਦੌਰ ਵਾਪਰਿਆ, ਜਿਸ ਤਰ੍ਹਾਂ ਕਲਗੀਧਰ ਸਤਿਗੁਰੂ ਜੀ ਨੇ ਖਾਲਸਾ ਪੰਥ ਦੀ ਸਾਜਨਾ ਕੀਤੀ। ਉਸ ਤੋਂ ਉਪਰੰਤ ਹੋਰ ਜੰਗ ਯੁੱਧ ਹੋਏ, ਤਕਰੀਬਨ 14 ਜੰਗ ਇਸ ਕਲਗੀਧਰ ਜੋ ਸ੍ਰੀ ਅਨੰਦਪੁਰ ਸਾਹਿਬ ਨਗਰੀ ਹੈ ਇਹਦੇ ਵਿੱਚ ਹੋਏ, ਜੋ ਕਿ ਵੱਖ-ਵੱਖ ਪੜਾਅ ਦਰ ਪੜਾਅ ਹੁੰਦੇ ਆ, ਵੱਖ-ਵੱਖ ਗਿਣਤੀ ਹੈ ਉਹਨਾਂ ਦੀ, 14 ਗਿਣਤੀ ਟੋਟਲ ਮੰਨੀ ਜਾਂਦੀ ਹੈ। ਤਾਂ ਅਖੀਰ ਬਾਅਦ ਦੇ ਵਿੱਚ ਜਦੋਂ ਲਗਾਤਾਰ ਤਕਰੀਬਨ ਮਈ ਦੇ ਮਹੀਨੇ ਵਿੱਚ ਜੋ ਕਿਲ੍ਹਾ ਆਨੰਦਗੜ੍ਹ ਸਾਹਿਬ ਜੀ ਨੂੰ ਘੇਰਾ ਪਾਇਆ ਗਿਆ ਔਰੰਗਜ਼ੇਬ ਦੀਆਂ ਫੌਜਾਂ ਵੱਲੋਂ, ਵਜ਼ੀਰ ਖਾਂ ਦੇ ਵੱਲੋਂ, ਤਾਂ ਤਕਰੀਬਨ 7 ਜਾਂ 8 ਮਹੀਨੇ ਇਤਿਹਾਸਕਾਰਾਂ ਦਾ ਜੋ ਵਖਰੇਵਾਂ ਹੈ ਵਿਚਾਰਾਂ ਵਿੱਚ, ਕੋਈ 7 ਕਹਿੰਦਾ, ਕੋਈ 8 ਕਹਿੰਦਾ।
ਜੀ ਔਰੰਗਜ਼ੇਬ ਵੱਲੋਂ ਹੁਕਮ ਜੀ ਜੀ ਹੂੰ ਜੀ ਜੀ ਜੀ
ਸੋ 8 ਮਹੀਨੇ ਲਗਾਤਾਰ ਇਸ ਕਿਲ੍ਹਾ ਆਨੰਦਗੜ੍ਹ ਸਾਹਿਬ ਜੀ ਨੂੰ ਘੇਰਾ ਪਿਆ ਰਿਹਾ।
ਜੀ।
ਆਖਰਕਾਰ ਜਦੋਂ ਕੋਈ ਗੱਲ ਕਿਸੇ ਸਿਰ ਬੰਨੇ ਨਾ ਲੱਗਦੀ ਦੇਖੀ, ਤਾਂ ਜਿਹੜੇ ਪਹਾੜੀ ਰਾਜੇ ਸਨ ਜਾਂ ਮੁਗਲ ਫੌਜੀ ਸਨ, ਉਹਨਾਂ ਨੇ ਦੁਖੀ ਹੋ ਕਰਕੇ, ਅੱਕ ਕਰਕੇ ਸਤਿਗੁਰੂ ਕਲਗੀਧਰ ਜੀ ਨੂੰ ਬੇਨਤੀ ਕੀਤੀ। ਜਿਸ ਤਰ੍ਹਾਂ ਇਤਿਹਾਸ ਵਿੱਚ ਵੀ ਵਰਣਨ ਆਉਂਦਾ, ਜਿਹੜੇ ਪਹਾੜੀ ਰਾਜੇ ਸਨ ਝੂਠੀਆਂ ਕਸਮਾਂ ਖਾਧੀਆਂ, ਜਿਹੜੇ ਪਹਾੜੀ ਰਾਜੇ ਸਨ ਉਹਨਾਂ ਨੇ ਆਟੇ ਦੀ ਗਊ ਬਣਾ ਕਰਕੇ, ਤੇ ਜਿਹੜੇ ਮੁਗਲ ਬਾਦਸ਼ਾਹ ਦੇ ਕਰਿੰਦੇ ਸਨ ਉਹਨਾਂ ਨੇ ਕੁਰਾਨ ਸ਼ਰੀਫ ਦੇ ਉੱਪਰ ਆਪਣੀ ਜੋ ਮੋਹਰ ਹੈ ਔਰੰਗਜ਼ੇਬ ਨੇ ਲਾ ਕੇ ਉੱਥੇ ਚਿੱਠੀ ਲਿਖ ਕੇ ਭੇਜੀ ਕਿ ਅਸੀਂ ਧਾਰਮਿਕ ਤੌਰ 'ਤੇ ਤੁਹਾਨੂੰ ਜੋ ਕਸਮਾਂ ਖਾਂਦੇ ਹਾਂ ਕਿ ਅਸੀਂ ਤੁਹਾਨੂੰ, ਤੁਸੀਂ ਕਿਲ੍ਹਾ ਆਨੰਦਗੜ੍ਹ ਸਾਹਿਬ ਨੂੰ ਤਿਆਗ ਕੇ ਚਲੇ ਜਾਓ, ਅਸੀਂ ਤੁਹਾਨੂੰ ਕੁਝ ਨਹੀਂ ਕਵਾਂਗੇ।
ਜੀ, ਝੂਠੀਆਂ ਝੂਠੀਆਂ ਕਸਮਾਂ ਦੇ ਕੇ ਗਊ ਦੀਆਂ ਜੀ, ਜੀ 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 ਹੂੰ
ਪਰ ਬਾਅਦ ਦੇ ਵਿੱਚ ਜੋ ਵੀ ਹੋਇਆ ਉਹ ਆਪ ਜੀ ਜਾਣਕਾਰ ਹੋ। 6-7 ਪੋਹ ਦੀ ਜਿਹੜੀ ਵਿਚਕਾਰਲੀ ਦਰਮਿਆਨੀ ਰਾਤ ਹੈ, ਉਸ ਦਿਨ ਸਤਿਗੁਰੂ ਕਲਗੀਧਰ ਜੀ ਨੇ ਸਮੇਤ ਪਰਿਵਾਰ ਦੇ ਇਹ ਜੋ ਕਿਲ੍ਹਾ ਆਨੰਦਗੜ੍ਹ ਸਾਹਿਬ ਜੀ ਨੂੰ ਤਿਆਗਿਆ।
ਜੀ ਜੀ ਬਹੁਤ ਬਹੁਤ ਭਾਈ ਸਾਹਿਬ ਤੁਹਾਡਾ ਧੰਨਵਾਦ ਜਿਹੜਾ ਹੈਗਾ ਪੂਰੀ ਇਤਿਹਾਸ ਦੀ ਜਾਣਕਾਰੀ ਦਿੱਤੀ। ਇਹ ਸਨ ਭਾਈ ਜੋਬਨਜੋਤ ਸਿੰਘ ਜੀ, ਜਿਹੜੇ ਕਿ ਕਿਲ੍ਹਾ ਆਨੰਦਗੜ੍ਹ ਦੇ ਮੁੱਖ ਗ੍ਰੰਥੀ ਨੇ ਔਰ ਇਹਨਾਂ ਨੇ ਪੂਰੀ ਜਾਣਕਾਰੀ ਦਿੱਤੀ ਆ। ਤੇ ਹੁਣ ਅਸੀਂ ਅਗਲੇ ਪੜਾਅ ਵੱਲ ਜਾਵਾਂਗੇ ਤੇ ਅਗਲੇ ਪੜਾਅ ਦੇਖਣ ਲਈ ਜੁੜੇ ਰਹੋ Khabarwaale TV ਤੇ। ਮੈਨੂੰ ਦਿਓ ਇਜਾਜ਼ਤ ਜੀ, ਧੰਨਵਾਦ, ਸਤਿ ਸ਼੍ਰੀ ਅਕਾਲ।